ਲੁਧਿਆਣਾ ਦੇ ਵਿੱਚ ਵੋਟਿੰਗ ਜਾਰੀ ਹੈ ਤੇ ਉੱਥੇ ਹੀ ਇਸ ਵਾਰ ਦੇਖਣਾ ਹੋਵੇਗਾ ਕਿ ਅ, ਕੌਣ ਬਾਜੀ ਮਾਰ ਕੇ ਜਾਂਦਾ ਹੈ ਤੇ ਜਿਸ ਦੇ ਤਹਿਤ ਭਾਰਤ ਭੂਸ਼ਣ ਆਸ਼ੂ ਦਾ ਬਿਆਨ ਸਾਹਮਣੇ ਆ ਰਿਹਾ ਹੈ। ਤੇ ਦੱਸ ਦਈਏ ਕਿ ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਅ, ਜਿਹੜਾ ਕਿ ਹੁਣ ਅੱਜ ਵੋਟਿੰਗ ਹੋ ਰਹੀ ਹੈ ਤੇ ਦੂਜੇ ਪਾਸੇ ਤੇਈ ਤਰੀਕ ਨੂੰ ਜਿਹੜੇ ਕਿ ਇਸ ਦਾ ਨਤੀਜਾ ਨਿਕਲ ਕੇ ਬਾਹਰ ਆਏਗਾ ਤੇ ਦੇਖਣਾ ਹੋਵੇਗਾ ਕਿ ਕੌਣ ਬਾਜੀ ਮਾਰ ਕੇ ਜਾਂਦਾ ਹੈ ਤੇ ਆਮ ਆਦਮੀ ਪਾਰਟੀ ਕੀ ਰਿਪੀਟ ਮਾਰੇਗੀ ਜਾਂ ਕਾਂਗਰਸ ਦੇ ਹੱਥ ਇਹ ਸੀਟ ਆਵੇਗੀ ਤੇ ਬਾਕੀਆਂ ਦੇ ਵੀ ਅ, ਹੱਥ ਜਿਹੜਾ ਕਿ ਸੀਟ ਲੱਗ ਸਕਦੀ ਹੈ। ਤੇ ਲਗਾਤਾਰ ਹੁਣ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਭਾਰਤ ਭੂਸ਼ਣ ਆਸ਼ੂ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅਸੀਂ ਕੰਪਲੇਂਟ ਕਰਤੀ, ਉਹਦੇ ਉਹਦੇ ਤੇ ਕੋਈ ਐਕਸ਼ਨ ਲੈਣਾ ਨਹੀਂ ਲੈਣਾ ਉਹ ਇਲੈਕਸ਼ਨ ਕਮਿਸ਼ਨ ਦੇਖੇ। ਅੱਜ ਲੋਕਾਂ ਦੀ ਕਚਹਿਰੀ 'ਚ ਹੈ, ਲੋਕ ਉੱਥੇ ਜਦੋਂ ਬੈਲਟ ਮਸ਼ੀਨ ਤੇ ਆਣਗੇ ਉਦੋਂ ਜਵਾਬ ਦੇਣਗੇ।
ਅੱਜ ਜੇਕਰ ਕਿਸੇ ਤਰੀਕੇ, ਕਿਉਂਕਿ ਤੁਹਾਡਾ ਤੁਸੀਂ ਬਾਰ-ਬਾਰ ਕਹਿ ਰਹੇ ਸੀਗੇ ਕਿ ਪੋਲਿੰਗ ਬੂਥਾਂ ਉੱਤੇ ਵੀ ਧੱਕੇਸ਼ਾਹੀ ਹੋ ਸਕਦੀ ਹੈ।
ਜੇ ਹੋਏਗੀ ਅਸੀਂ ਖੜੇ ਹਾਂ ਅੱਗੇ।
ਜਿਸ ਤਰੀਕੇ ਦੇ ਨਾਲ
ਧੱਕੇ ਦਾ ਹਰ ਸਾਹਮਣਾ ਕਰਨ ਲਈ ਤਿਆਰ ਖੜੇ ਹਾਂ।
ਧੱਕੇ ਦਾ ਜਵਾਬ
ਬਿਲਕੁਲ ਦਿੱਤਾ ਜਾਏਗਾ। ਧੱਕਾ ਧੱਕਾ ਨਹੀਂ ਬਿਲਕੁਲ ਸਹਿਣ ਕੀਤਾ ਜਾਏਗਾ।
ਪਿਆਰ ਨਾਲ, ਪਿਆਰ ਨਾਲ।
ਜਿੱਥੇ ਜਿੱਥੇ ਧੱਕਾ ਹੋਏਗਾ, ਜਿਸ ਤਰੀਕੇ ਦਾ ਧੱਕਾ ਹੋਏਗਾ, ਉਸ ਤਰੀਕੇ ਦਾ ਹੀ ਜਵਾਬ ਆਏਗਾ।
ਆਸ਼ੂ ਜੀ, ਇਲੈਕਸ਼ਨ ਕਿੰਨੀ ਟਫ ਰਹੀ ਹੈ ਅਗਰ ਜ਼ਿਕਰ ਕਰਿਆ ਜਾਵੇ ਹੁਣ ਤੱਕ ਤੁਹਾਡੇ?
ਪਰਮ ਕੋਈ ਲੈਣਾ ਸਵਾਲ?
ਇਲੈਕਸ਼ਨ ਸਾਰੇ ਟਫ ਹੀ ਹੁੰਦੇ ਆ।
ਨਹੀਂ, ਜਿਮਨੀ ਚੋਣ ਦੇ ਵਿੱਚ ਕਹਿੰਦੇ ਸਰਕਾਰਾਂ ਦਾ ਬਹੁਤ ਜ਼ੋਰ ਲੱਗਦਾ ਹੁੰਦਾ ਹੈ ਕਹਿੰਦੇ,
ਬਹੁਤ ਜ਼ੋਰ ਰਹਿੰਦਾ ਹੈ।
ਸਰਕਾਰ ਸਰਕਾਰ ਤਾਂ ਇਹ ਕਹਿੰਦੀ ਸੀਗੀ ਜਦੋਂ ਬਣੀ ਸੀਗੀ ਵੀ ਅਸੀਂ ਇੰਨੇ ਕੰਮ ਕਰਾਂਗੇ, ਸਾਨੂੰ ਵੋਟ ਮੰਗਣ ਦੀ ਜ਼ਰੂਰਤ ਨਹੀਂ ਪਏਗੀ, ਤੇ ਹੁਣ ਵੋਟ ਮੰਗਣ ਦੀ ਜਗ੍ਹਾ ਖੋਹਣ ਲੱਗੇ ਹੋਏ ਆ। ਇੱਦਾਂ ਸਰਕਾਰਾਂ ਦਾ ਕੰਮ ਕਰਨਾ ਦੱਸਦਾ ਵੀ ਉਹਨਾਂ ਦਾ ਦਿਵਾਲੀਆਪਨ ਹੈ, ਕੰਮ ਕੋਈ ਕੀਤਾ ਨਹੀਂ, ਇਸ ਕਰਕੇ ਲੋਕਾਂ ਤੋਂ ਵੋਟ ਖੋਹੀ ਖੋਹੀ ਜਾ ਰਹੀ ਹੈ।
ਕਿੰਨਾ ਕੰਮ?
ਇਲੈਕਸ਼ਨ ਜਿੱਤੇ ਨਹੀਂ ਜਾ ਰਹੇ, ਕੋਸ਼ਿਸ਼ ਹੋ ਰਹੀ ਹੈ ਇਲੈਕਸ਼ਨ ਲੁੱਟਣ ਦੀ, ਲੁੱਟੇ ਨਹੀਂ ਜਾਣਗੇ। ਇੱਥੇ ਜਾਗਦੀ ਜ਼ਮੀਰ ਵਾਲੇ ਲੋਕ ਨੇ ਪੰਜਾਬ ਦੇ ਔਰ ਖਾਸ ਤੌਰ ਤੇ ਲੁਧਿਆਣੇ ਦੇ, ਤੇ ਬੈਲਟ ਮਸ਼ੀਨ 'ਚ ਜਵਾਬ ਦੇਣਗੇ।
ਆਸ਼ੂ ਜੀ, ਐਮਸੀ ਤੋਂ ਲੈ ਕੇ ਮੰਤਰੀ ਤੱਕ ਸਫ਼ਰ ਤੈਅ ਕਰਿਆ ਇਸ ਹਲਕੇ ਤੋਂ, ਅੱਜ ਆਸਾਂ ਉਮੀਦਾਂ ਕਿੰਨੀਆਂ ਨੇ, ਉਹ ਵੀ ਬਾਈਪੋਲ ਇਲੈਕਸ਼ਨ, ਸੈਮੀ ਫਾਈਨਲ ਵੀ ਮੰਨਿਆ ਜਾ ਰਿਹਾ
ਕਿਉਂਕਿ ਇਸ ਨੂੰ ਸੈਮੀਫਾਈਨਲ ਵੀ ਮੰਨਿਆ ਜਾਂਦਾ।
ਇਹ ਸੈਮੀ ਫਾਈਨਲ ਹੈ ਕੀ ਹੈ, ਇਹ ਤੁਸੀਂ ਜਾਣੋ।
ਸਤਾਈ ਦਾ।
ਇਹ ਇਲੈਕਸ਼ਨ ਇਹੋ ਜਿਹਾ ਇਲੈਕਸ਼ਨ ਹੈ, ਇਹ ਰੈਫਰੈਂਡਮ ਹੈ ਸਰਕਾਰ ਦੀ ਗੁਜ਼ਾਰ ਕਾਰਗੁਜ਼ਾਰੀ ਦੇ ਉੱਤੇ ਅੱਜ ਲੋਕ ਆਪਣਾ ਫੈਸਲਾ ਦੇਣਗੇ। ਅਸੀਂ ਕੰਪਲੇਂਟ ਕਰਤੀ, ਉਹਦੇ ਉਹਦੇ ਤੇ ਕੋਈ ਐਕਸ਼ਨ ਲੈਣਾ ਨਹੀਂ ਲੈਣਾ ਉਹ ਇਲੈਕਸ਼ਨ ਕਮਿਸ਼ਨ ਦੇਖੇ। ਅੱਜ ਲੋਕਾਂ ਦੀ ਕਚਹਿਰੀ 'ਚ ਹੈ, ਲੋਕ ਉੱਥੇ ਜਦੋਂ ਬੈਲਟ ਮਸ਼ੀਨ ਤੇ ਆਣਗੇ ਉਦੋਂ ਜਵਾਬ ਦੇਣਗੇ।
ਅੱਜ ਜੇਕਰ ਕਿਸੇ ਤਰੀਕੇ, ਕਿਉਂਕਿ ਤੁਹਾਡਾ ਤੁਸੀਂ ਬਾਰ-ਬਾਰ ਕਹਿ ਰਹੇ ਸੀਗੇ ਕਿ ਪੋਲਿੰਗ ਬੂਥਾਂ ਉੱਤੇ ਵੀ ਧੱਕੇਸ਼ਾਹੀ ਹੋ ਸਕਦੀ ਹੈ।
ਜੇ ਹੋਏਗੀ ਅਸੀਂ ਖੜੇ ਹਾਂ ਅੱਗੇ।
ਜਿਸ ਤਰੀਕੇ ਦੇ ਨਾਲ
ਧੱਕੇ ਦਾ ਹਰ ਸਾਹਮਣਾ ਕਰਨ ਲਈ ਤਿਆਰ ਖੜੇ ਹਾਂ।
ਧੱਕੇ ਦਾ ਜਵਾਬ
ਬਿਲਕੁਲ ਦਿੱਤਾ ਜਾਏਗਾ। ਧੱਕਾ ਧੱਕਾ ਨਹੀਂ ਬਿਲਕੁਲ ਸਹਿਣ ਕੀਤਾ ਜਾਏਗਾ।
ਪਿਆਰ ਨਾਲ, ਪਿਆਰ ਨਾਲ।
ਜਿੱਥੇ ਜਿੱਥੇ ਧੱਕਾ ਹੋਏਗਾ, ਜਿਸ ਤਰੀਕੇ ਦਾ ਧੱਕਾ ਹੋਏਗਾ, ਉਸ ਤਰੀਕੇ ਦਾ ਹੀ ਜਵਾਬ ਆਏਗਾ।
ਆਸ਼ੂ ਜੀ, ਇਲੈਕਸ਼ਨ ਕਿੰਨੀ ਟਫ ਰਹੀ ਹੈ ਅਗਰ ਜ਼ਿਕਰ ਕਰਿਆ ਜਾਵੇ ਹੁਣ ਤੱਕ ਤੁਹਾਡੇ?
ਪਰਮ ਕੋਈ ਲੈਣਾ ਸਵਾਲ?
ਇਲੈਕਸ਼ਨ ਸਾਰੇ ਟਫ ਹੀ ਹੁੰਦੇ ਆ।
ਨਹੀਂ, ਜਿਮਨੀ ਚੋਣ ਦੇ ਵਿੱਚ ਕਹਿੰਦੇ ਸਰਕਾਰਾਂ ਦਾ ਬਹੁਤ ਜ਼ੋਰ ਲੱਗਦਾ ਹੁੰਦਾ ਹੈ ਕਹਿੰਦੇ।
ਬਹੁਤ ਜ਼ੋਰ ਰਹਿੰਦਾ ਹੈ।
ਸਰਕਾਰ ਸਰਕਾਰ ਤਾਂ ਇਹ ਕਹਿੰਦੀ ਸੀਗੀ ਜਦੋਂ ਬਣੀ ਸੀਗੀ ਵੀ ਅਸੀਂ ਇੰਨੇ ਕੰਮ ਕਰਾਂਗੇ, ਸਾਨੂੰ ਵੋਟ ਮੰਗਣ ਦੀ ਜ਼ਰੂਰਤ ਨਹੀਂ ਪਏਗੀ, ਤੇ ਹੁਣ ਵੋਟ ਮੰਗਣ ਦੀ ਜਗ੍ਹਾ ਖੋਹਣ ਲੱਗੇ ਹੋਏ ਆ।
ਇੱਦਾਂ ਸਰਕਾਰਾਂ ਦਾ ਕੰਮ ਕਰਨਾ ਦੱਸਦਾ ਵੀ ਉਹਨਾਂ ਦਾ ਦਿਵਾਲੀਆਪਨ ਹੈ, ਕੰਮ ਕੋਈ ਕੀਤਾ ਨਹੀਂ, ਇਸ ਕਰਕੇ ਲੋਕਾਂ ਤੋਂ ਵੋਟ ਖੋਹੀ ਖੋਹੀ ਜਾ ਰਹੀ ਹੈ।
ਕਿੰਨਾ ਕੰਮ?
ਇਲੈਕਸ਼ਨ ਜਿੱਤੇ ਨਹੀਂ ਜਾ ਰਹੇ, ਕੋਸ਼ਿਸ਼ ਹੋ ਰਹੀ ਹੈ ਇਲੈਕਸ਼ਨ ਲੁੱਟਣ ਦੀ, ਲੁੱਟੇ ਨਹੀਂ ਜਾਣਗੇ। ਇੱਥੇ ਜਾਗਦੀ ਜ਼ਮੀਰ ਵਾਲੇ ਲੋਕ ਨੇ ਪੰਜਾਬ ਦੇ ਔਰ ਖਾਸ ਤੌਰ ਤੇ ਲੁਧਿਆਣੇ ਦੇ, ਤੇ ਬੈਲਟ ਮਸ਼ੀਨ 'ਚ ਜਵਾਬ ਦੇਣਗੇ।
ਆਸ਼ੂ ਜੀ, ਐਮਸੀ ਤੋਂ ਲੈ ਕੇ ਮੰਤਰੀ ਤੱਕ ਸਫ਼ਰ ਤੈਅ ਕਰਿਆ ਇਸ ਹਲਕੇ ਤੋਂ, ਅੱਜ ਆਸਾਂ ਉਮੀਦਾਂ ਕਿੰਨੀਆਂ ਨੇ, ਉਹ ਵੀ ਬਾਈਪੋਲ ਇਲੈਕਸ਼ਨ ਸੈਮੀ ਫਾਈਨਲ ਵੀ ਮੰਨਿਆ
ਕਿਉਂਕਿ ਇਸ ਨੂੰ ਸੈਮੀਫਾਈਨਲ ਵੀ ਮੰਨਿਆ ਜਾਂਦਾ।
ਇਹ ਸੈਮੀਫਾਈਨਲ ਹੈ ਕੀ ਹੈ, ਇਹ ਤੁਸੀਂ ਜਾਣੋ।
ਜਾ ਰਿਹਾ ਸਤਾਈ ਦਾ।
ਇਹ ਇਲੈਕਸ਼ਨ ਇਹੋ ਜਿਹਾ ਇਲੈਕਸ਼ਨ ਹੈ, ਇਹ ਰੈਫਰੈਂਡਮ ਹੈ ਸਰਕਾਰ ਦੀ ਗੁਜ਼ਾਰ ਕਾਰਗੁਜ਼ਾਰੀ ਦੇ ਉੱਤੇ। ਅੱਜ ਲੋਕ ਆਪਣਾ ਫੈਸਲਾ ਦੇਣਗੇ।